Puadh TV Punjab ਦੇ ਉੱਤੇ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ Khabaran Te Jhat। ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬ ਦੇ ਵਿੱਚ ਚੱਲ ਰਹੇ ਕਿਸਾਨੀ ਅੰਦੋਲਨ ਦੀ। ਕਿਸਾਨੀ ਅੰਦੋਲਨ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਸੀ ਕਿ ਇੱਕ ਮੰਚ ਦੇ ਉੱਤੇ ਸਾਰੇ ਜਥੇਬੰਦੀਆਂ ਨੂੰ ਇਕੱਠਾ ਹੋਣਾ ਚਾਹੀਦਾ ਹੈ, ਉਸ ਤੋਂ ਬਾਅਦ ਹੀ ਜਿਹੜਾ ਮੋਰਚਾ ਜਿੱਤਿਆ ਜਾਵੇਗਾ। ਪਰ ਹੁਣ ਕਿਤੇ ਨਾ ਕਿਤੇ ਇੱਕ ਆਸ ਵੀ ਬੱਝੀ ਹੈ ਤੇ ਅੱਜ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਦੇ ਲਈ ਅੱਜ ਕਿਸਾਨ ਆਗੂ ਰਕੇਸ਼ ਟਿਕੈਤ ਸਮੇਤ ਹੋਰ ਕਈ ਜਿਹੜੇ ਵੱਡੇ ਆਗੂ ਨੇ ਉਹ ਅੱਜ ਪਹੁੰਚ ਰਹੇ ਨੇ। ਹੋ ਸਕਦਾ ਕਿ ਅੱਜ ਐਲਾਨ ਵੀ ਹੋ ਸਕਦਾ ਕੁਝ ਜਾਂ ਫਿਰ ਸਥਿਤੀ ਕੀ ਹੋਵੇਗੀ ਆਉਣ ਵਾਲੇ ਦਿਨਾਂ ਦੇ ਵਿੱਚ, ਇਹਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ। ਚੀਲਾ ਸਾਹਿਬ, ਸਵਾਗਤ ਹੈ ਜੀ ਸਭ ਤੋਂ ਪਹਿਲਾਂ Puadh TV Punjab ਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਜੀ ਚੀਲਾ ਸਾਹਿਬ, ਕਿਵੇਂ ਵੇਖਦੇ ਹੋ ਅੱਜ ਜਿਵੇਂ ਰਕੇਸ਼ ਟਿਕੈਤ ਹੋਰੀ ਪਹੁੰਚ ਰਹੇ ਨੇ?
ਜੀ ਦੇਖੋ, ਜਿਹੜਾ ਜਗਜੀਤ ਸਿੰਘ ਡੱਲੇਵਾਲ ਹੈ, 18ਵੇਂ ਦਿਨ 'ਚ ਅੱਜ ਉਹਨਾਂ ਦਾ ਮਰਨ ਵਰਤ ਪਹੁੰਚ ਚੁੱਕਿਆ ਹੈ।
ਜੀ।
ਉਹਨਾਂ ਦੀ ਸਿਹਤ ਜਿਹੜੀ ਹੈਗੀ ਹੈ, ਉਹਨਾਂ ਦਾ ਵਜ਼ਨ 11-12 ਕਿਲੋ ਉਹਨਾਂ ਦਾ ਵਜ਼ਨ ਘਟ ਗਿਆ ਤੇ ਡਾਕਟਰ ਲਗਾਤਾਰ ਚਿੰਤਾ ਜ਼ਾਹਿਰ ਕਰ ਰਹੇ ਨੇ ਕਿ ਉਹਨਾਂ ਨੂੰ ਕੋਈ ਗੁਰਦੇ ਦਾ ਰੋਗ ਹੋ ਸਕਦਾ ਹੈ, ਉਹਨਾਂ ਨੂੰ ਕੋਈ ਹਾਰਟ ਦੀ ਸਮੱਸਿਆ ਹੋ ਸਕਦੀ ਹੈ, ਕੋਈ ਲੀਵਰ ਦੀ ਕੋਈ ਖਰਾਬੀ ਹੋ ਸਕਦੀ ਹੈ। ਸਾਰੇ ਉਹਨਾਂ ਦੀ ਸਿਹਤ ਤੋਂ ਚਿੰਤਤ ਨੇ। ਇਸ ਕਰਕੇ ਜਿਹੜੀਆਂ ਰਾਜਸੀ ਨੇ ਤੇ ਧਾਰਮਿਕ ਸ਼ਖਸੀਅਤਾਂ ਨੇ ਸਾਰੀਆਂ, ਉਹ ਵੀ ਦਖਲਅੰਦਾਜ਼ੀ ਕਰਨ ਲੱਗ ਗਈਆਂ ਨੇ। ਤੁਸੀਂ ਦੇਖਿਆ ਹੋਊਗਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਨੇ ਵੀ ਚਿੰਤਾ ਜ਼ਾਹਿਰ ਕੀਤੀ ਹੈ ਤੇ ਕਿਹਾ ਵੀ ਸਰਕਾਰਾਂ ਨੂੰ ਜਿਹੜੀਆਂ ਪ੍ਰਵਾਨ ਕੀਤੀਆਂ ਮੰਗਾਂ ਨੇ ਮੰਨਣੀਆਂ ਚਾਹੀਦੀਆਂ ਨੇ।
ਜੀ
ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਡੱਲੇਵਾਲ ਦੀ ਪਿੱਠ ਤੇ ਆਈ ਹੈ। ਬਾਕੀ ਰਾਜਨੀਤਿਕ ਪਾਰਟੀਆਂ ਵੀ ਲਗਾਤਾਰ ਆਪੋ ਆਪਣਾ ਵਿਰੋਧ ਜਿਹੜਾ ਸੈਂਟਰ ਸਰਕਾਰ ਵਿਰੁੱਧ ਜਤਾ ਰਹੀਆਂ ਨੇ, ਭਾਵੇਂ ਉਹ ਕਾਂਗਰਸ ਹੋਵੇ ਭਾਵੇਂ ਦੂਜੀਆਂ ਪਾਰਟੀਆਂ।
ਜੀ
ਤੇ ਇਸ ਦੇ ਨਾਲ ਹੀ ਪਰ ਜਿਹੜੀ ਸਭ ਤੋਂ ਇਹ ਸਾਰੇ ਲੋਕੀ ਮਹਿਸੂਸ ਕਰ ਰਹੇ ਸੀ ਪਿਛਲੇ ਦਿਨਾਂ ਤੋਂ ਕਿ ਜਿਹੜੀਆਂ ਬਾਕੀ ਕਿਸਾਨ ਜਥੇਬੰਦੀਆਂ ਨੇ, ਖਾਸ ਕਰਕੇ ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਆਗੂ ਨੇ ਵੀ ਉਹ ਕਿੱਥੇ ਨੇ, ਕਿਉਂਕਿ ਡੱਲੇਵਾਲ ਜਿਹੜੇ ਜਗਜੀਤ ਸਿੰਘ ਨੇ ਲੜਾਈ ਤਾਂ ਉਹ ਵੀ ਕਿਸਾਨਾਂ ਦੀ ਲੜ ਰਹੇ ਨੇ ਤੇ ਬਾਕੀ ਸਾਰੀਆਂ ਜਥੇਬੰਦੀਆਂ ਵੀ ਕਿਸਾਨਾਂ ਦੀ ਲੜਾਈ ਲੜਦੀਆਂ ਨੇ।
ਬਿਲਕੁਲ ਜੀ।
ਇਸ ਕਰਕੇ ਜਿਹੜਾ ਹੁਣ ਹੈਗਾ ਵੀ ਜਿਉਂ-ਜਿਉਂ ਡੱਲੇਵਾਲ ਸਾਹਿਬ ਦੀ ਸਿਹਤ ਜ਼ਿਆਦਾ ਖਰਾਬ ਹੁੰਦੀ ਜਾ ਰਹੀ ਹੈ ਤੇ ਉਹਨਾਂ ਨੂੰ ਦੇਖਦਿਆਂ ਪਰਸੋਂ ਵੀ ਸੰਯੁਕਤ ਕਿਸਾਨ ਮੋਰਚੇ ਦੀ ਲੁਧਿਆਣੇ ਮੀਟਿੰਗ ਹੋਈ, ਉੱਥੇ ਵੀ ਇਹ ਫੈਸਲਾ ਕੀਤਾ ਗਿਆ ਸੀ ਕਿ ਪੰਜਾਬ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਗਈ ਸੀ ਵੀ ਉਹਨਾਂ ਦੀ ਸਿਹਤ ਦਾ ਧਿਆਨ ਰੱਖੋ।
ਜੀ।
ਤੇ ਅੱਜ ਜਿੱਥੇ ਰੱਖਿਆ ਹੋਇਆ ਹੈ ਡੱਲੇਵਾਲ ਸਾਹਿਬ, ਉਹਨਾਂ ਨੇ ਮਰਨ ਵਰਤ ਜਿਹੜਾ ਖਨੌਰੀ ਦੇ ਕੋਲ ਜਿੱਥੇ ਉਹਨਾਂ ਦਾ ਮਰਨ ਵਰਤ ਚੱਲ ਰਿਹਾ ਢਾਬੀ ਗੁੱਜਰਾਂ ਬਾਰਡਰ ਤੇ, ਉੱਥੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਵੱਡੇ ਆਗੂ ਨੇ ਰਕੇਸ਼ ਟਿਕੈਤ, ਭਾਰਤ 'ਚ ਉਹਨਾਂ ਦਾ ਨਾਂ ਹੈ।
ਬਿਲਕੁਲ ਜੀ।
ਆਪਾਂ ਸਾਰਿਆਂ ਨੂੰ ਯਾਦ ਹੈ ਕਿ ਜਦੋਂ ਇੱਕ ਵਾਰੀ ਦਿੱਲੀ ਮੋਰਚਾ ਉਖੜਨ ਲੱਗਿਆ ਸੀ, ਉਦੋਂ ਰਕੇਸ਼ ਟਿਕੈਤ ਦੀਆਂ ਅੱਖਾਂ ਦੇ ਦੋ ਹੰਝੂਆਂ ਨੇ ਸਾਰਾ ਮੋਰਚਾ ਨਵੇਂ ਸਿਰੋਂ ਕਾਇਮ ਕੀਤਾ ਸੀ। ਤੇ ਇਸ ਉਹਨਾਂ ਟਿਕੈਤ ਦੇ ਨਾਲ ਨਾਲ ਜਿਹੜਾ ਸੰਯੁਕਤ ਕਿਸਾਨ ਮੋਰਚਾ ਰਕੇਸ਼ ਟਿਕੈਤ ਦੇ ਆਲੇ ਦੁਆਲੇ ਘੁੰਮਦਾ ਹੈ।
ਬਿਲਕੁਲ ਜੀ, ਬਿਲਕੁਲ। ਹੂੰ।
ਤੇ ਉਹਨਾਂ ਦੇ ਨਾਲ ਨਾਲ ਫਿਰ ਜਿਹੜੇ ਪੰਜਾਬ 'ਚ ਦੇਖੋ ਲੱਖੋਵਾਲ ਦੀ ਜਿਹੜੀ ਕਿਸਾਨ ਯੂਨੀਅਨ ਹੈ, ਅਜਮੇਰ ਸਿੰਘ ਲੱਖੋਵਾਲ, ਬਹੁਤ ਵੱਡੀ ਸਭ ਤੋਂ ਪੁਰਾਣੀ ਯੂਨੀਅਨ ਹੈ ਤੇ ਸਭ ਤੋਂ ਪੁਰਾਣੇ ਜਿਹੜੇ ਲਗਾਤਾਰ ਇਹ ਸੰਘਰਸ਼ ਕਰਦੇ ਆ ਰਹੇ ਨੇ, ਉਹਨਾਂ ਦਾ ਬੇਟਾ ਅੱਜ ਕੱਲ੍ਹ ਹਰਿੰਦਰ ਸਿੰਘ ਲੱਖੋਵਾਲ ਯੂਨੀਅਨ ਚਲਾ ਰਿਹਾ, ਉਹ ਵੀ ਅੱਜ ਇੱਥੇ ਪਹੁੰਚ ਰਹੇ ਨੇ।
ਜੀ।
ਉਹਨਾਂ ਨੇ ਤਾਂ ਇਹ ਵੀ ਕਿਹਾ ਕਿ ਵੱਡਾ ਕਾਫਲਾ ਵੀ ਆਊਗਾ ਸਾਡਾ ਖਨੌਰੀ।
ਹੂੰ।
ਸੋ ਜਦੋਂ ਇਹ ਵੱਡੇ ਕਿਸਾਨ ਆਗੂ ਪਹੁੰਚ ਰਹੇ ਨੇ, ਜਿਹੜੇ ਜੋਗਿੰਦਰ ਸਿੰਘ ਉਗਰਾਹਾਂ ਨੇ, ਉਹਨਾਂ ਨੇ ਵੀ ਕਿਹਾ ਵੀ ਮਿਲ ਕੇ ਸੰਘਰਸ਼ ਕਰਨ ਦੀ ਲੋੜ ਹੈ। ਤੇ ਮੈਨੂੰ ਲੱਗਦਾ ਜਿਹੜੀਆਂ ਬਾਕੀ ਜਥੇਬੰਦੀਆਂ ਵੀ ਹੈਗੀਆਂ ਨੇ ਤੇ ਖਾਸ ਕਰਕੇ ਸੰਯੁਕਤ ਕਿਸਾਨ ਮੋਰਚੇ ਨੂੰ ਹੀ ਹੁਣ ਆਪਣੇ ਨਵੀਂ ਰਣਨੀਤੀ, ਨਵਾਂ ਪੈਂਤੜਾ ਕੋਈ ਨਾ ਕੋਈ ਜ਼ਰੂਰ ਅਪਣਾਉਣਾ ਹੋਊਗਾ, ਤਾਂ ਕਿ ਜਿਹੜਾ ਕੇਂਦਰ ਤੇ ਸਰਕਾਰ ਤੇ ਕੋਈ ਦਬਾਅ ਬਣ ਸਕੇ। ਦੇਖੋ ਜਿਹੋ ਜਿਹੀ ਸਿਹਤ ਉਹਨਾਂ ਦੀ ਖਰਾਬ ਹੋ ਰਹੀ ਹੈ, ਉਹਨਾਂ ਨੂੰ ਲੈ ਕੇ ਇੱਕ ਜਨਹਿਤ ਪਟੀਸ਼ਨ ਵੀ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਪਾਈ ਗਈ ਹੈ ਇੱਕ ਅੰਬਾਲੇ ਦੇ ਵਕੀਲ ਨੇ ਸੌਂਡਲਿਆ ਵੱਲੋਂ ਕਿ ਉਹਨਾਂ ਦੀ ਸਿਹਤ ਨੂੰ ਤੁਰੰਤ ਜਿਹੜਾ ਹੈਗਾ ਉਹਨਾਂ ਦੀ ਜਾਨ ਨੂੰ ਬਚਾਉਣ ਲਈ ਦਖਲ ਦੇਵੇ ਅਦਾਲਤ, ਇਹ ਵੀ ਕਿਹਾ ਗਿਆ ਹੈ। ਪਰ ਇਸ ਦੇ ਬਾਵਜੂਦ ਦੇਖੋ ਸਾਰੀਆਂ ਧਿਰਾਂ ਇਹ ਕਹਿ ਰਹੀਆਂ ਨੇ ਕਿ ਡੱਲੇਵਾਲ ਦੀ ਜਿਹੜੀ ਸਿਹਤ ਹੈ ਲਗਾਤਾਰ ਵਿਗੜ ਰਹੀ ਹੈ। ਜਦੋਂ ਕੁਝ ਬੰਦਾ ਖਾਂਦਾ ਨਹੀਂ ਤਾਂ ਕੁਦਰਤੀ ਤੌਰ ਤੇ ਫਿਰ 18 ਦਿਨ ਹੋ ਗਏ। ਕੱਲ੍ਹ ਉਹਨਾਂ ਨੇ ਇੱਕ ਪੱਤਰ ਵੀ ਪ੍ਰਧਾਨ ਮੰਤਰੀ ਨੂੰ ਲਿਖਿਆ ਜਿਹਦੇ ਤੇ ਖੂਨ ਦਾ ਅੰਗੂਠਾ ਲਗਾਇਆ ਬਕਾਇਦਾ ਖੂਨ ਨਾਲ, ਤੇ ਉਹਨਾਂ ਨੇ ਗੱਲ ਕਹੀ ਹੈ ਪ੍ਰਧਾਨ ਮੰਤਰੀ ਨੂੰ ਕਿ ਜਿਹੜੀਆਂ ਭਾਈ ਸਾਡੀਆਂ ਪ੍ਰਵਾਨ ਕੀਤੀਆਂ ਮੰਗਾਂ ਸੀ ਉਹਨਾਂ ਨੂੰ ਪੂਰੀਆਂ ਕਰੋ, ਚਾਹੇ ਉਹ MSP ਦੀ ਗਰੰਟੀ ਸੀ ਚਾਹੇ ਕੋਈ ਹੋਰ ਸੀ। ਪਰ ਹਾਲੇ ਵੀ ਜੇ ਮੈਨੂੰ ਲੱਗ ਰਿਹਾ ਕਿ ਜਿਹੜੀ ਪੰਜਾਬ ਦੀ ਸਰਕਾਰ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖਾਸ ਕਰਕੇ ਕਿਤੇ ਨਾ ਕਿਤੇ ਜਿਹੋ ਜਿਹੀ ਜ਼ਿੰਮੇਵਾਰੀ ਉਹਨਾਂ ਨੂੰ ਇਸ ਮਾਮਲੇ 'ਚ ਨਿਭਾਉਣੀ ਚਾਹੀਦੀ ਸੀ ਨਹੀਂ ਨਿਭਾ ਰਹੇ ਮਨਦੀਪ। ਤਾਂ ਪੰਜਾਬ ਦੀ ਸਰਕਾਰ ਦੀ ਵੀ ਤਾਂ ਜ਼ਿੰਮੇਵਾਰੀ ਬਣਦੀ ਹੈ ਨਾ ਜੀ ਸੈਂਟਰ ਨਾਲੋਂ।
ਹੂੰ।
ਕੱਲ੍ਹ ਪ੍ਰਧਾਨ ਮੰਤਰੀ ਜਾਂ ਮੁੱਖ ਮੰਤਰੀ ਪੰਜਾਬ ਦਿੱਲੀ ਗਏ ਹੋਏ ਸੀ, ਮੈਨੂੰ ਲੱਗਦਾ ਉਹਨਾਂ ਨੂੰ ਮਿਲਣਾ ਚਾਹੀਦਾ ਸੀ, ਕੋਸ਼ਿਸ਼ ਕਰਨੀ ਚਾਹੀਦੀ ਸੀ ਕਿ ਪ੍ਰਧਾਨ ਮੰਤਰੀ ਨੂੰ ਮਿਲਦੇ, ਨਾ ਉਹਨਾਂ ਤੋਂ ਸਮਾਂ ਮਿਲਦਾ ਤਾਂ ਗ੍ਰਹਿ ਮੰਤਰੀ ਨੂੰ ਮਿਲਿਆ ਜਾ ਸਕਦਾ ਸੀ, ਉਹਨਾਂ ਤੋਂ ਵੀ ਨਾ ਸਮਾਂ ਮਿਲਦਾ ਤਾਂ ਖੇਤੀਬਾੜੀ ਮੰਤਰੀ ਨੂੰ ਮਿਲਿਆ ਜਾ ਸਕਦਾ ਸੀ। ਯਾਨੀ ਕਿ ਕਿਸੇ ਨੂੰ ਕਿਸੇ ਨੂੰ ਤਾਂ ਜ਼ਰੂਰ ਮਿਲ ਕੇ ਵਿਚੋਲਗੀ ਵਾਲਾ ਰਾਹ ਅਪਣਾਉਣਾ ਚਾਹੀਦਾ ਸੀ ਨਾ ਜੀ, ਵੀ ਉਹਨਾਂ ਨੂੰ ਮਿਲੇ।
ਬਿਲਕੁਲ।
ਤੇ ਨਾ ਹੀ ਅੱਜ ਤੱਕ ਤੁਸੀਂ ਦੇਖ ਲਓ ਕਿ ਜਿੱਥੇ ਡੱਲੇਵਾਲ ਸਾਹਿਬ ਦਾ ਚੱਲ ਰਿਹਾ ਮਰਨ ਵਰਤ, ਠੀਕ ਹੈ ਪ੍ਰਸ਼ਾਸਨਿਕ ਅਧਿਕਾਰੀ ਤੇ ਪੁਲਿਸ ਅਧਿਕਾਰੀ ਜਾ ਰਹੇ ਨੇ ਉੱਥੇ, ਸਿਹਤ ਵਿਭਾਗ ਦੀਆਂ ਟੀਮਾਂ ਵੀ ਜਾ ਰਹੀਆਂ ਨੇ, ਪਰ ਜਿਹੜੇ ਪੰਜਾਬ ਦੇ ਮੰਤਰੀ ਨੇ ਉਹ ਕਿੱਥੇ ਨੇ?
ਬਿਲਕੁਲ। ਹੂੰ।
ਕੋਈ ਨਹੀਂ ਗਿਆ ਉਹਨਾਂ ਦੀ ਖਬਰ ਲੈਣ ਹਾਲੇ ਤੱਕ।
ਜੀ।
ਹਾਲਾਂਕਿ ਫਰਜ਼ ਬਣਦਾ ਪੰਜਾਬ ਦੀ ਸਰਕਾਰ ਦਾ, ਕਿਉਂਕਿ ਲੋਕਾਂ ਦੇ ਜਾਨ ਮਾਲ ਦੀ ਰਾਖੀ ਕਰਨ ਦਾ ਸਰਕਾਰ ਦਾ ਫਰਜ਼ ਹੈ। ਤੇ ਡੱਲੇਵਾਲ ਜਿਹੜੇ ਵੱਡੇ ਆਗੂ ਨੇ ਕਿਸਾਨਾਂ ਦੇ ਤੇ ਕਿਸਾਨ ਹਿੱਤਾਂ ਲਈ ਲੜ ਰਹੇ ਨੇ, ਤੇ ਜਿਹੜਾ ਪੰਜਾਬ ਹੈ ਉਹ ਕਿਸਾਨੀ ਦਾ ਧੁਰਾ ਹੈ, ਕਿਸਾਨੀ ਦਾ ਕੇਂਦਰ ਹੈ।
ਬਿਲਕੁਲ। ਜੀ।
ਜੇ ਕਿਸਾਨ ਨਾ ਰਿਹਾ ਪੰਜਾਬ ਦਾ ਤਾਂ ਫਿਰ ਸਰਕਾਰਾਂ ਵੀ ਨਹੀਂ ਰਹਿਣਗੀਆਂ, ਜੇ ਕਿਸਾਨ ਦੀ ਹਾਲਤ ਖਰਾਬ ਹੁੰਦੀ ਹੈ। ਇਸ ਕਰਕੇ ਜਿਹੜਾ ਬਹੁਤ ਜ਼ਰੂਰੀ ਸੀ, ਹਾਲਾਂਕਿ ਕੱਲ੍ਹ ਖੇਤੀਬਾੜੀ ਮੰਤਰੀ ਸਾਹਿਬ ਪੰਜਾਬੀ ਯੂਨੀਵਰਸਿਟੀ ਆਏ ਹੋਏ ਸੀ ਪਟਿਆਲੇ, ਤੇ ਬਹੁਤ ਨੇੜੇ ਸੀ ਉਹਨਾਂ ਨੂੰ, ਮੈਨੂੰ ਲੱਗਦਾ ਕਿ ਜਿੱਥੇ ਯੂਨੀਵਰਸਿਟੀ ਆਏ ਸੀ ਤਾਂ ਥੋੜ੍ਹਾ ਅਗਾਂਹ ਵੀ ਜਾਣਾ ਚਾਹੀਦਾ ਸੀ ਡੱਲੇਵਾਲ ਨੂੰ ਵੀ ਮਿਲ ਕੇ ਜ਼ਰੂਰ ਕੋਈ ਨਾ ਕੋਈ, ਕਿਉਂਕਿ ਅੱਜ ਡੱਲੇਵਾਲ ਸਾਹਿਬ ਦੀ ਜਾਨ ਬਚਾਉਣ ਲਈ ਦੀ ਲੋੜ ਹੈ, ਭਾਵੇਂ ਉਹਨਾਂ ਨੂੰ ਮਰਨ ਵਰਤ ਤੇ ਆ ਕੇ ਉਹਨਾਂ ਨੂੰ ਵਿਸ਼ਵਾਸ ਦਵਾ ਕੇ ਕਿਸੇ ਨਾ ਕਿਸੇ ਢੰਗ ਨਾਲ, ਕਿਉਂਕਿ ਉਹ ਤਾਂ ਕਹਿ ਰਹੇ ਨੇ ਕਿ ਮੈਂ ਤਾਂ ਆਪਣੀ ਜਾਨ ਦੀ ਆਹੂਤੀ ਦੇਣੀ ਹੈ, ਔਰ ਉਹ ਅਡੋਲ ਨੇ, ਡਰ ਨਹੀਂ ਰਹੇ ਕਿਸੇ ਵੀ ਤਰ੍ਹਾਂ, ਨਾ ਉਹਨਾਂ ਦੇ ਕੋਈ ਭੈ ਨੇੜੇ।
ਹੂੰ।
ਇੱਥੋਂ ਤੱਕ ਕਿ ਹੁਣ ਤਾਂ ਉਹਨਾਂ ਨੇ ਆਪਣੇ ਆਲੇ ਦੁਆਲੇ ਜਿਹੜਾ ਹੈਗਾ ਠਿਕਰੀ ਪਹਿਰਾ ਕਿਸਾਨਾਂ ਦਾ ਸ਼ੁਰੂ ਕਰਾ ਲਿਆ ਕਿ ਕਿਤੇ ਜ਼ਬਰਦਸਤੀ ਮੈਨੂੰ ਪੁਲਿਸ ਤੇ ਪ੍ਰਸ਼ਾਸਨ ਇੱਥੋਂ ਚੁੱਕ ਕੇ ਕਿਸੇ ਹਸਪਤਾਲ 'ਚ ਨਾ ਲੈ ਕੇ ਜਾਵੇ, ਵੀ ਮੈਂ ਤਾਂ ਆਪਣੀ ਜਾਨ ਦੀ ਕੁਰਬਾਨੀ ਦੇਣੀ ਹੈ।
ਜੀ
ਤੇ ਪਤਾ ਨਹੀਂ ਕਿਉਂ ਹਾਲੇ ਤੱਕ ਜਿਹੜੀ ਕੇਂਦਰ ਸਰਕਾਰ ਹੈ ਉਹਦੀ ਬਿਲਕੁਲ ਵੀ ਕੱਖ ਨਹੀਂ ਉਹਨਾਂ ਨੂੰ ਹੋ ਰਿਹਾ ਹੈ ਕਿ ਇੰਨੇ ਵੱਡੇ ਆਗੂ ਨੇ ਕਿਸਾਨਾਂ ਦੇ ਤੇ ਹਾਲਤ ਖਰਾਬ ਹੋ ਰਹੀ ਹੈ ਤੇ ਉਹ ਕੋਈ ਸੱਦਾ ਨਹੀਂ ਦੇ ਰਹੇ, ਕੋਈ ਮੀਟਿੰਗ ਨਹੀਂ ਕਰ ਰਹੇ। ਰਵਨੀਤ ਬਿੱਟੂ ਹੋਰੀ ਵੀ ਆਪਾਂ ਨੇ ਕੱਲ੍ਹ ਪਰਸੋਂ ਵੀ ਜ਼ਿਕਰ ਕੀਤਾ ਸੀ ਕਿ ਬਿਆਨਬਾਜ਼ੀ ਤੱਕ ਸੀਮਤ ਨੇ ਤੇ ਹੋਰ ਕੁਝ ਨਹੀਂ ਕਰ ਰਹੇ ਉਹ ਵੀ।
ਬਿਲਕੁਲ ਜੀ।
ਪਰ ਲੋਕਾਂ ਦਾ ਜਿਹੜਾ ਹੈਗਾ ਖਨੌਰੀ ਦੇ ਬਾਰਡਰ ਤੇ ਹੁਣ ਮੈਨੂੰ ਲੱਗਦਾ ਕਿ ਕਿਸਾਨਾਂ ਦੀ ਜਿਹੜੀ ਗਿਣਤੀ ਹੈ ਜੀ ਲਗਾਤਾਰ ਵਧਣੀ ਸ਼ੁਰੂ ਹੋ ਗਈ ਹੈ। ਹੁਣ ਜਿਹੜੇ ਉਹਨਾਂ ਦੇ ਟੈਂਟ ਪਹਿਲਾਂ ਲੱਗੇ ਹੋਏ ਨੇ, ਮੋਰਚਾ ਲੱਗਿਆ ਹੋਇਆ, ਹੁਣ ਉਹਦੇ 'ਚ ਵਾਧਾ ਹੋਣਾ ਸ਼ੁਰੂ ਹੋ ਗਿਆ ਹੈ।
ਬਿਲਕੁਲ।
ਪਰ ਇਸ ਸਭ ਦੇ ਬਾਵਜੂਦ ਇੱਕ ਗੱਲ ਜਿਹੜੀ ਫੇਰ ਅਜੇ ਦੁਖਦੀ ਹੈ, ਦਿਲ ਦੁਖਦਾ, ਜਿੱਥੋਂ ਕਿ ਜਿਹੜੇ ਸਰਵਣ ਸਿੰਘ ਪੰਧੇਰ ਨੇ, ਦੇਖੋ ਇਕੱਠੇ ਮੋਰਚਾ ਚੱਲ ਰਿਹਾ ਹੈ, ਜਿਹੜੇ ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਨੇ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਤਹਿਤ ਲੜ ਰਹੇ ਨੇ ਲੜਾਈ ਕਿਸਾਨਾਂ ਲਈ।
ਜੀ।
ਉਹਨਾਂ ਨੇ ਫੇਰ ਐਲਾਨ ਕਰਤਾ ਕਿ 14 ਤਰੀਕ ਨੂੰ ਦਿੱਲੀ ਕੂਚ ਸਾਡਾ ਸੰਭੂਤ ਹੋਏਗਾ ਜੀ 100 ਜਿਹੜੇ ਵਿਅਕਤੀਆਂ ਦਾ। ਮੈਨੂੰ ਲੱਗਦਾ ਨਹੀਂ, ਦੇਖੋ ਇਸ ਵੇਲੇ ਜਦੋਂ ਸਾਰਾ ਧਿਆਨ ਡੱਲੇਵਾਲ ਵੱਲ ਲੱਗਿਆ ਹੋਇਆ ਸਭ ਦਾ, ਪੰਜਾਬ ਦੇ ਸਾਰੇ ਕਿਸਾਨਾਂ ਦਾ, ਕਿਸਾਨ ਆਗੂਆਂ ਦਾ ਵੀ, ਸੋ ਉਹਨਾਂ ਦੇ ਜਿਹੜੇ ਸਾਥੀ ਨੇ ਸਰਵਣ ਸਿੰਘ ਪੰਧੇਰ, ਹੁਣ ਉਹਨਾਂ ਨੂੰ ਵੱਖਰਾ ਰਾਗ ਨਹੀਂ ਅਲਾਪਣਾ ਚਾਹੀਦਾ ਦਿੱਲੀ ਜਾਣ ਦਾ।
ਬਿਲਕੁਲ।
ਉਹਨਾਂ ਨੂੰ ਇੱਕ ਤਾਂ ਜਿਹੜਾ ਮੋਰਚਾ ਦਿੱਲੀ ਵਾਲਾ ਠੀਕ ਹੈ ਉਹਨੂੰ ਕਾਇਮ ਰੱਖਣ, ਪਰ ਜਦੋਂ ਤੱਕ ਡੱਲੇਵਾਲ ਸਾਹਿਬ ਮਰਨ ਵਰਤ ਤੇ ਨੇ ਉਦੋਂ ਤੱਕ ਉਹ ਜਿਹੜਾ ਇਹਨੂੰ ਮੁਲਤਵੀ ਕਰ ਲੈਣ, ਜ਼ਰੂਰੀ ਹੈ। ਤੇ ਜਿਹੜੇ ਉਹ ਸੰਭੂ ਆਉਣ ਦਾ ਸੱਦਾ ਦਿੰਦੇ ਨੇ ਕਿਸਾਨਾਂ ਨੂੰ, ਉਸ ਦੀ ਥਾਂ ਤੇ ਉਹਨਾਂ ਨੂੰ ਮੈਨੂੰ ਲੱਗਦਾ ਖਨੌਰੀ ਆਉਣ ਦਾ ਸੱਦਾ ਦੇਣਾ ਚਾਹੀਦਾ, ਕਿਉਂਕਿ ਖਨੌਰੀ ਜ਼ਿਆਦਾ ਇਕੱਠ ਦੀ ਲੋੜ ਹੈ।
ਜੀ।
ਜੇ ਖਨੌਰੀ ਜ਼ਿਆਦਾ ਇਕੱਠ ਵਧੇਗਾ, ਜਿੱਥੇ ਡੱਲੇਵਾਲ ਸਾਹਿਬ ਨੂੰ ਹੌਸਲਾ ਮਿਲੂਗਾ, ਉਹ ਸਾਰਿਆਂ ਦੀ ਲੜਾਈ ਲੜ ਰਹੇ ਨੇ, ਕੋਈ ਨਿੱਜੀ ਲੜਾਈ ਨਹੀਂ ਹੈਗੀ ਉਹਨਾਂ ਦੀ, ਉਹ ਕਿਸਾਨਾਂ ਦੀ ਲੜਾਈ ਲੜ ਰਹੇ ਨੇ, ਉਹਨਾਂ ਨੂੰ ਹੌਸਲਾ ਮਿਲੇਗਾ ਉੱਥੇ ਇਕੱਠ ਹੋਣ ਨਾਲ। ਉੱਥੇ ਮੈਨੂੰ ਲੱਗਦਾ ਕਿ ਫਿਰ ਸਰਕਾਰਾਂ ਨੂੰ ਵੀ ਮਾੜੀ ਮੋਟੀ ਜਿਹੜੀ ਹੈਗੀ ਹੈ ਉਹਨਾਂ ਤੇ ਦਬਾਅ ਬਣੇਗਾ, ਜਿੱਥੇ ਜਿਹੜੀ ਸੁੱਤੀ ਕੁੰਭਕਰਨ ਦੀ ਨੀਂਦ ਉਹ ਸੁੱਤੀਆਂ ਪਈਆਂ ਨੇ, ਭਾਵੇਂ ਪੰਜਾਬ ਦੀ ਸਰਕਾਰ ਹੈ ਭਾਵੇਂ ਦਿੱਲੀ ਦੀ ਸਰਕਾਰ ਹੈ, ਫਿਰ ਉਹ ਵੀ ਜ਼ਰੂਰ ਜਾਗਣਗੀਆਂ।
ਜੀ।
ਸੋ ਇਹ ਵੱਡਾ ਮਾਮਲਾ ਹੈ ਜਗਜੀਤ ਸਿੰਘ ਡੱਲੇਵਾਲ ਦਾ, ਤੇ ਖਾਸ ਕਰਕੇ ਉਹਨਾਂ ਦੀ ਸਿਹਤ ਪ੍ਰਤੀ ਜਿਹੜੀ ਚਿੰਤਾ ਹੈ ਹਰੇਕ ਪੰਜਾਬੀ ਦੀ, ਹਰੇਕ ਕਿਸਾਨ ਦੀ ਅਤੇ ਖਾਸ ਕਰਕੇ ਹਰੇਕ ਦੇਸ਼ ਵਾਸੀ ਦੀ ਹੋਣੀ ਚਾਹੀਦੀ ਹੈ, ਕਿਉਂਕਿ ਇਹ ਦੇਸ਼ ਜਿਹਦਾ ਸਾਰਾ ਅਰਥਚਾਰਾ ਹੀ ਖੇਤੀਬਾੜੀ ਤੇ ਨਿਰਭਰ ਕਰਦਾ ਹੋਵੇ, ਜੇ ਉਸ ਦੇਸ਼ ਕਿਸਾਨ ਆਪਣੀਆਂ ਮੰਗਾਂ ਲਈ, ਹੱਕੀ ਮੰਗਾਂ ਲਈ ਤੇ ਉਹਨਾਂ ਮੰਗਾਂ ਲਈ ਜਿਨ੍ਹਾਂ ਨੂੰ ਪ੍ਰਵਾਨ ਕਰਨ ਦਾ ਐਲਾਨ ਕੀਤਾ ਗਿਆ ਹੋਵੇ, ਉਹਨਾਂ ਮੰਗਾਂ ਨੂੰ ਮਨਵਾਉਣ ਲਈ ਆਪਣੀ ਜਾਨ ਦੀ ਆਹੂਤੀ ਲਾਉਣ ਲਈ ਬੈਠਿਆ ਹੋਵੇ, ਤਾਂ ਮੈਨੂੰ ਲੱਗਦਾ ਹੈ ਕਿ ਇਹ ਦੇਸ਼ ਲਈ ਬਹੁਤ ਸ਼ਰਮਨਾਕ ਗੱਲ ਹੈ।
ਬਿਲਕੁਲ।
ਇਸ ਕਰਕੇ ਜਿਹੜੀ ਸਿੱਖ ਹੈਗੀ ਸੈਂਟਰ ਦੀ ਸਰਕਾਰ, ਉਹਨੂੰ ਵੀ ਜਾਗਣਾ ਚਾਹੀਦਾ ਕੁੰਭਕਰਨੀ ਨੀਂਦ ਤੋਂ ਕਿ ਉਹ ਡੱਲੇਵਾਲ ਸਾਹਿਬ ਨਾਲ ਜਾਂ ਜਥੇਬੰਦੀਆਂ ਨਾਲ ਤੁਰੰਤ ਰਾਬਤਾ ਕਾਇਮ ਕਰਨ। ਤੇ ਮੈਨੂੰ ਲੱਗਦਾ ਤੇ ਸੰਭਾਵਨਾ ਵੀ ਹੈਗੀ ਵੀ ਜਿਵੇਂ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਹੁਣ ਉਹਨਾਂ ਦੀ ਪਿੱਠ ਤੇ ਆ ਰਹੇ ਨੇ ਕਿ ਜ਼ਰੂਰ ਕੋਈ ਨਾ ਕੋਈ ਹੁਣ ਜਲਦੀ ਜਿਹੜਾ ਹੈਗਾ ਕਿ ਸਾਰੀਆਂ ਧਿਰਾਂ ਇਕੱਠੀਆਂ ਹੋ ਕੇ ਵੱਡਾ ਐਕਸ਼ਨ ਲੈਣਗੀਆਂ, ਜਿਹਦੇ ਨਾਲ ਜਿੱਥੇ ਡੱਲੇਵਾਲ ਸਾਹਿਬ ਦਾ ਜਿਹੜੀ ਮਰਨ ਵਰਤ ਤੇ ਬੈਠੇ ਨੇ ਉਹਨਾਂ ਦਾ ਬਚਾਅ ਹੋਏਗਾ, ਉੱਥੇ ਨਾਲ ਦੀ ਨਾਲ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਲਈ ਵੀ ਮੈਨੂੰ ਲੱਗਦਾ ਇਹ ਸੰਘਰਸ਼ ਹੁਣ ਤਿੱਖਾ ਹੋਏਗਾ।
ਜੀ ਜੀ। ਤੇ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਚੀਲਾ ਸਾਹਿਬ, ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਵੱਲੋਂ ਪ੍ਰਧਾਨ ਮੰਤਰੀ ਨੂੰ ਵੀ ਚਿੱਠੀ ਲਿਖੀ ਗਈ ਹੈ, ਉਹਦੇ ਵਿੱਚ ਉਹਨਾਂ ਨੂੰ ਯਾਦ ਕਰਵਾਏ ਗਏ ਜਿਹੜੇ ਵਾਅਦੇ ਉਹਨਾਂ ਦੇ ਵੱਲੋਂ ਕੀਤੇ ਗਏ ਸੀ, ਖੂਨ ਦਾ ਅੰਗੂਠਾ ਲਗਾ ਕੇ ਉਹਨਾਂ ਦੇ ਵੱਲ ਘੱਲੀ ਗਈ ਹੈ ਜੀ, ਉਹ ਕਿਵੇਂ ਵੇਖਦੇ ਹੋ?
ਬਿਲਕੁਲ ਮਨਦੀਪ ਜੀ, ਕੱਲ੍ਹ ਉਹਨਾਂ ਨੇ ਬੜੀ ਭਾਵੁਕ ਚਿੱਠੀ ਲਿਖੀ ਹੈ ਤੇ ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੂੰ ਕਿ ਤੁਸੀਂ ਸਾਡੀਆਂ ਜਿਹੜੀਆਂ ਮੰਨੀਆਂ ਗਈਆਂ ਮੰਗਾਂ ਸੀ ਉਹਨਾਂ ਨੂੰ ਪੂਰੀਆਂ ਕਰੋ, ਭਾਵੇਂ ਉਹ MSP ਦੀ ਗਰੰਟੀ ਸੀ ਜਾਂ ਕੋਈ ਹੋਰ ਮੰਗਾਂ ਸੀ, ਕਮੇਟੀਆਂ ਬਣਨੀਆਂ ਸੀ ਕਿਸਾਨੀ ਮੰਗਾਂ ਲਈ, ਉਹ ਬਣਾਓ। ਤੇ ਉਹਨਾਂ ਨੇ ਕਿਹਾ ਕਿ ਜੇਕਰ ਨਹੀਂ ਮੰਗਾਂ ਪੂਰੀਆਂ ਹੁੰਦੀਆਂ ਤਾਂ ਮੈਂ ਆਪਣੀ ਜਾਨ ਦੀ ਜਿਹੜੀ ਹੈਗੀ ਹੈ ਕੁਰਬਾਨੀ ਦੇਣ ਲਈ ਤਿਆਰ ਬਰ ਤਿਆਰ ਹਾਂ, ਮੈਂ ਕੁਰਬਾਨੀ ਦੇ ਦੇਵਾਂਗਾ।
ਜੀ।
ਤੇ ਬਕਾਇਦਾ ਉਹਨਾਂ ਨੇ ਆਪਣੇ ਖੂਨ ਦਾ ਅੰਗੂਠਾ ਲਾਇਆ ਉਸ ਪੱਤਰ ਤੇ ਜਿਹੜਾ ਪ੍ਰਧਾਨ ਮੰਤਰੀ ਨੂੰ ਭੇਜਿਆ।
ਹੂੰ। ਜੀ।
ਤੇ ਨਾਲ ਦੀ ਨਾਲ 16 ਦਸੰਬਰ ਨੂੰ ਟਰੈਕਟਰ ਮਾਰਚ ਕਰਨ ਦੇ ਵੀ ਸਾਰੀਆਂ ਥਾਵਾਂ ਤੇ ਪਿੰਡਾਂ, ਸ਼ਹਿਰਾਂ, ਕਸਬਿਆਂ 'ਚ ਉਹਨਾਂ ਨੇ ਜਿਹੜਾ ਸੱਦਾ ਦਿੱਤਾ ਹੈ ਤੇ ਅੱਜ ਸਾਰੀਆਂ ਥਾਵਾਂ ਤੇ ਪੁਤਲੇ ਵੀ ਫੂਕੇ ਜਾਣੇ ਨੇ ਕੇਂਦਰ ਸਰਕਾਰ ਦੇ।
ਜੀ।
ਇਸ ਕਰਕੇ ਜਿਹੜਾ ਇਹ ਕਿਸਾਨੀ ਦਾ ਸੰਘਰਸ਼ ਹੈ, ਹੁਣ ਮੈਨੂੰ ਲੱਗਦਾ ਕਿ ਕੇਂਦਰ ਸਰਕਾਰ ਨੂੰ ਕਿਤੇ ਅਜਿਹਾ ਨਾ ਹੋਵੇ ਕਿ ਇਹ ਸੰਘਰਸ਼ ਪਹਿਲਾਂ ਨਾਲੋਂ ਜਿਹੜਾ ਪਹਿਲਾਂ ਚੱਲਿਆ ਸੀ 2020 ਤੇ 2021 'ਚ ਜਦੋਂ ਸਮਾਪਤੀ ਹੋਈ ਸੀ ਉਸ ਤੋਂ ਵੀ ਕੋਈ ਵੱਡਾ ਹੋਰ ਨਿਬੜੇ।
ਹੂੰ।
ਪਹਿਲਾਂ ਹੀ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ, ਖਾਸ ਕਰਕੇ ਮੰਨੀਆਂ ਹੋਈਆਂ ਮੰਗਾਂ ਨੇ, ਉਹਨਾਂ ਨੂੰ ਜ਼ਰੂਰ ਪ੍ਰਵਾਨ ਕਰਨ ਲਈ ਕੇਂਦਰ ਨੂੰ ਅੱਗੇ ਆਉਣਾ ਚਾਹੀਦਾ, ਤਾਂ ਕਿ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਨੇ, ਜਿਨ੍ਹਾਂ ਦੀ ਸਿਹਤ ਲਗਾਤਾਰ ਵਿਗੜ ਰਹੀ ਹੈ, ਜਿਨ੍ਹਾਂ ਦਾ 12 ਕਿਲੋ ਦੇ ਕਰੀਬ ਵਜ਼ਨ ਘਟ ਚੁੱਕਿਆ ਹੈ, ਜਿਹੜੇ ਕੈਂਸਰ ਦੇ ਰੋਗ ਤੋਂ ਪੀੜਤ ਨੇ, ਜਿਨ੍ਹਾਂ ਦੀ ਬਜ਼ੁਰਗ ਅਵਸਥਾ ਹੈ, ਉਹਨਾਂ ਦੀ ਸਿਹਤ ਨੂੰ ਬਚਾਉਣ ਲਈ ਜ਼ਰੂਰ ਕਦਮ ਚੁੱਕਣਾ ਚਾਹੀਦਾ।
ਚਲੋ ਸਰ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਦਰਸ਼ਕਾਂ ਨਾਲ ਸਾਂਝੇ ਕੀਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।